ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਾਲਾਤ ਪਿਛਲੇ ਇੱਕ ਮਹੀਨੇ ਤੋਂ ਖਰਾਬ ਹੁੰਦੇ ਜਾ ਰਹੇ ਹੈ ਔਰ ਬਾੜ੍ਹ ਦੇ ਨਾਲ ਜਿਹੜੇ ਪ੍ਰਭਾਵਿਤ ਇਲਾਕੇ ਨੇ, ਪਹਿਲੇ ਪਾਣੀ ਦੀ ਜਿੱਥੇ ਉੱਥੇ ਮਾਰ ਪਈ ਹੈ, ਉਹਦੇ ਨਾਲ ਨਾਲ ਹੁਣ ਉਹਨਾਂ ਦੇ ਜਿਹੜੇ ਖੇਤ ਨੇ, ਖੇਤਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਰੇਤਾ ਭਰ ਗਿਆ, ਉੱਥੇ ਬਹੁਤ ਵੱਡੀ ਲੋੜ ਹੈ ਕਿ ਉਹਨਾਂ ਦੇ ਜਿਹੜੀ ਬਿਜਾਈ ਜਿਹੜੀ ਹੋਣੀ ਹੈ, ਉੱਥੇ ਉਹਨਾਂ ਦੀ ਮਦਦ ਕੀਤੀ ਜਾਏ। ਜਿਹੜੇ ਰੇਤਾ ਕੱਢਣ ਲਈ ਉੱਥੇ ਡੀਜ਼ਲ ਦੀ ਮਦਦ ਕੀਤੀ ਜਾਏ ਔਰ ਨਾਲ ਹੁਣ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਰੇਤਾ ਭਰ ਗਿਆ, ਜਿਹੜੇ ਪਿੰਡਾਂ ਦੇ ਬਾਹਰ ਰਹਿੰਦੇ ਸੀ ਖੇਤਾਂ ਦੇ ਵਿੱਚ ਔਰ ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਹੁਣ ਸਾਰਾ ਕੋਈ ਸਮੱਗਰੀ ਖਤਮ ਹੁੰਦੀ ਜਾ ਰਹੀ ਹੈ, ਉਹ ਕਿਉਂਕਿ ਹੁਣ ਘਰ ਵਾਪਸ ਪਰਤੇ ਨੇ ਔਰ ਜਿਹੜੀਆਂ ਰਿਕੁਆਇਰਮੈਂਟਸ ਉੱਥੋਂ ਆ ਰਹੀਆਂ ਔਰ ਅਸੀਂ ਹਮੇਸ਼ਾ ਸੰਗਤਾਂ ਨੂੰ ਜਦ ਅਪੀਲ ਕਰਦੇ ਆ, ਉਹੀ ਅਪੀਲ ਕਰਦੇ ਆ ਜਿਹੜੀ ਉੱਥੇ ਦੀ ਐਕਚੁਅਲ ਰਿਕੁਆਇਰਮੈਂਟ ਹੋਏ ਔਰ ਉਹਨਾਂ ਦੇ ਅਪੀਲ ਦੇ ਸਦਕੇ ਜਿਹੜਾ ਸਮੱਗਰੀ ਇਕੱਠੀ ਹੁੰਦੀ ਹੈ, ਉਹ ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਤੁਸੀਂ ਦੇਖ ਸਕਦੇ ਹੋ ਕਿ ਛੇ ਟਰੱਕ ਭਰ ਕੇ ਜਿਹੜਾ ਸਮੱਗਰੀ ਹੈ ਸੰਗਤਾਂ ਵੱਲੋਂ ਦਿੱਤਾ ਗਿਆ। ਇਹਦੇ ਵਿੱਚ ਤਕਰੀਬਨ 1500 ਗੱਦੇ ਨੇ ਜਿਹੜੇ, ਔਰ ਹਾਈ ਕੁਆਲਿਟੀ ਗੱਦੇ, ਇਹ ਨਹੀਂ ਕਿ ਗੱਦੇ ਜਾ ਕੇ 10 ਦਿਨ ਲਈ, 15 ਦਿਨ ਲਈ ਵਰਤੇ ਜਾਣ। ਉਹ ਗੱਦੇ ਅਸੀਂ ਭੇਜ ਰਹੇ ਹਾਂ ਜਿਹੜੇ ਉਹ ਆਪਣੇ ਆਉਣ ਵਾਲੇ ਸਮਿਆਂ 'ਚ ਅੱਛੇ ਜਿਹੜੇ ਘਰਾਂ ਦੇ ਵਿੱਚ ਰਹਿਣ ਵਾਸਤੇ ਗੱਦੇ ਹੁੰਦੇ ਆ। ਉਹਨਾਂ ਦੇ ਨਾਲ ਚਾਦਰਾਂ, ਸਰ੍ਹਾਣੇ, ਮੱਛਰਦਾਨੀਆਂ ਔਰ ਜਿਹੜੀਆਂ ਲੋੜਵੰਦ ਚੀਜ਼ਾਂ ਨੇ ਘਰ ਦੇ ਵਿੱਚ, ਉਹਦੇ ਵਿੱਚ ਕਈ ਪਰਿਵਾਰਾਂ 'ਚ ਸਾਨੂੰ ਸੁਣਨ 'ਚ ਆਇਆ ਕਿ ਰੋਟੀ ਬਣਾਉਣ ਵਾਸਤੇ ਬਰਤਨ ਤੱਕ ਨਹੀਂ ਹੈਗੇ ਖਾਣ ਵਾਸਤੇ, ਉਹ ਬਰਤਨ ਦੇ ਸੈੱਟ ਇੱਥੇ ਦਿੱਤੇ ਜਾ ਰਹੇ ਆ। ਜਿਹੜੇ ਗਮ ਬੂਟਸ ਦੀ ਅੱਜ ਬਹੁਤ ਵੱਡੀ ਲੋੜ ਹੈ, ਉਹਨਾਂ ਨੇ ਤਕਰੀਬਨ 500, 550 ਜਿਹੜੇ ਜੂਤਿਆਂ ਦੇ ਪੇਅਰ ਦਿੱਤੇ ਜਾ ਰਹੇ ਆ। ਕੈਟਲ ਫੀਡ ਬੜੀ ਵੱਡੀ ਮਾਤਰਾ ਦੇ ਵਿੱਚ ਇੱਥੋਂ ਭੇਜੀ ਜਾ ਰਹੀ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਜਿਹੜੀਆਂ ਸੰਗਤਾਂ ਦੀ ਦਿੱਤੀਆਂ ਜਾਂਦੀਆਂ, ਇਕੱਠੀਆਂ ਹੋ ਰਹੀਆਂ ਔਰ ਉਹ ਕੀ ਕਹਿੰਦੇ ਨੇ, ਅਸੀਂ ਉੱਥੇ ਮੁਹੱਈਆ ਕਰਵਾ ਰਹੇ ਹਾਂ। ਭੇਜਣ ਦਾ ਸਾਡਾ ਡਿਊਟੀ ਜਿਹੜੀ ਹੈ ਉੱਥੇ ਇਹੀ ਹੈ, ਸੰਗਤਾਂ ਦੇ ਦਿੱਤੇ ਦਸਵੰਧ ਵਿੱਚੋਂ ਇਸ ਕਾਰਜ ਜਿਹੜਾ ਸਮੱਗਰੀ ਦਿੱਤੀ ਜਾਏ, ਉਹ ਲੋੜਵੰਦਾਂ ਤੱਕ ਪਹੁੰਚ ਸਕੇ। ਸਾਨੂੰ ਜੇ ਡਿਮਾਂਡ ਆਉਂਦੀ ਹੈ ਕਿ ਸਾਡੇ ਘਰ ਦੇ ਵਿੱਚ ਰੋਟੀ ਬਣਾਉਣ ਲਈ ਪ੍ਰੈਸ਼ਰ ਕੁੱਕਰ ਦੀ ਲੋੜ ਹੈ, ਤੇ ਉਹ ਪ੍ਰੈਸ਼ਰ ਦੀ ਕੁੱਕਰ ਵੀ ਅਸੀਂ ਇੱਥੋਂ ਭੇਜੇ ਜਾ ਰਹੇ ਹਾਂ। ਸੋ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਸੰਗਤਾਂ ਨੇ ਆਪਣੀ ਜ਼ਿੰਮੇਵਾਰੀ ਸਮਝੀ ਹੈ, ਸਹਿਯੋਗ ਦਿੱਤਾ ਔਰ ਵਿਸ਼ਵਾਸ ਰੱਖਿਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਇਸ ਕਰਕੇ ਸਾਡੇ ਹਰ ਗੱਡੀ ਜਿਹੜੀ ਇੱਥੋਂ ਜਾ ਰਹੀ ਹੈ, ਉਹਦੀ ਡਿਟੇਲ ਬਣਦੀਆਂ ਨੇ, ਤਾਂ ਕਿ ਸੰਗਤ ਨੂੰ ਅਸੀਂ ਦੱਸ ਸਕੀਏ ਕਿ ਤੁਹਾਡਾ ਦਿੱਤਾ ਹੋਇਆ ਸਮਾਨ ਜਿਹੜਾ ਹੈ, ਤੁਹਾਡੀ ਸਮੱਗਰੀ ਹੈ, ਉਹ ਇੱਥੋਂ ਕਿਸ ਦਿਨ ਭੇਜੀ ਗਈ। ਔਰ ਉੱਥੇ ਜਿਸ ਵਕਤ ਉਹਦੀ ਵਿਤਰਨ ਹੁੰਦਾ ਹੈ, ਉੱਥੇ ਵੀ ਸਾਡੇ ਜਿਹੜੇ ਮੈਨੇਜਰਸ ਬੈਠੇ ਨੇ, ਉਹਨਾਂ ਦੀ ਡਿਊਟੀ ਹੈ ਕਿ ਇੱਕ ਇੱਕ ਚੀਜ਼ ਜਿਹੜੀ ਮਾਤਰਾ ਦੇ ਹਿਸਾਬ ਦੇ ਨਾਲ ਇੱਥੋਂ ਜਾ ਰਹੀ ਹੈ, ਉਹਦੀ ਲਿਸਟ ਕੀਤੀ ਜਾਏ ਪ੍ਰੋਪਰ, ਕਿਉਂਕਿ ਮੈਂ ਸਮਝਦਾ ਕਿ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਕਿ ਸੰਗਤ ਦਾ ਜਿਹੜਾ ਵਿਸ਼ਵਾਸ ਜਿਹੜਾ ਉਹਨਾਂ ਦੇ ਆਪਣਾ ਗੁਰੂ ਪ੍ਰਤੀ ਬਣਿਆ ਹੋਇਆ, ਕਿ ਉਸ ਗੁਰੂ ਦੇ ਦਰ ਤੇ ਆ ਕੇ ਜਦੋਂ ਸੇਵਾ ਦਿੰਦੇ ਨੇ ਤੇ ਉਹਦੇ ਤੇ ਪ੍ਰਬੰਧਕਾਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਸ ਦਿੱਤੇ ਹੋਏ ਦਸਵੰਧ ਦੇ ਵਿੱਚੋਂ ਜਿਹੜਾ ਮਾਇਆ ਆਈ ਹੈ, ਸਮੱਗਰੀ ਆਈ ਹੈ, ਉਹਨੂੰ ਲੋੜਵੰਦਾਂ ਤੱਕ ਪਹੁੰਚਾਇਆ ਜਾਏ। ਸੋ ਜੋ ਅਸੀਂ ਸੇਵਾ ਜਿਹੜੀਆਂ ਸੰਗਤਾਂ ਦੀ ਹੈ, ਉਹ ਅਸੀਂ ਇੱਥੋਂ ਪਹੁੰਚਾ ਰਹੇ ਹਾਂ।
ਨੂੰ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ, 24 ਅਗਸਤ ਤੋਂ ਲਗਾਤਾਰ ਸਾਡੀਆਂ ਸੇਵਾਵਾਂ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ, ਉਸ ਜਗ੍ਹਾ ਦੇ ਉੱਤੇ ਸਾਡੇ ਕੈਂਪ ਲੱਗ ਗਏ ਸੀ, ਜਿੱਥੇ ਅਸੀਂ ਪਹਿਲਾਂ ਲੰਗਰ ਬਣਾ ਬਣਾ ਕੇ ਇੱਕ ਹਰ ਘਰ ਦੇ ਵਿੱਚ ਪਹੁੰਚਾਇਆ। ਫਿਰ ਜਦੋਂ ਰਸਦ ਦੀ ਲੋੜ ਹੋਈ ਤੇ ਰਸਦ ਬਣਾ ਕੇ ਅਸੀਂ ਕਿੱਟਾਂ ਬਣਾ ਬਣਾ ਕੇ ਭੇਜੀਆਂ। ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਸਮੇਂ-ਸਮੇਂ ਦੇ ਉੱਤੇ ਸਾਰੇ ਜਾ ਕੇ ਆਪਣੀਆਂ ਆਪਣੀਆਂ ਫਰਜ਼ ਸਮਝਦੇ ਹੋਏ ਘਰ ਘਰ ਵਿੱਚ ਜਾ ਕੇ ਉਹਨਾਂ ਨੇ ਸਾਰੀਆਂ ਕਿੱਟਾਂ ਵੰਡੀਆਂ। ਫਿਰ ਉਸ ਤੋਂ ਬਾਅਦ ਅਸੀਂ ਡੀਜ਼ਲ ਜਿਹੜੀ ਉਹਦੀ ਸੇਵਾ ਹੋਈ, ਹੋਰ ਵੀ ਡੀਜ਼ਲ ਦੀ ਸੇਵਾ ਜਿਹੜੀ ਉਹ ਬਾਕੀ ਆ, ਹੋਣੀ ਆ, ਬੀਜ ਖਾਦ ਦੀ ਸੇਵਾ ਹੋਣੀ ਆ। ਅੱਜ ਅਸੀਂ ਬੜੀ ਵੱਡੀ ਗਿਣਤੀ ਦੇ ਵਿੱਚ ਗੱਦੇ, ਚਾਦਰਾਂ, ਸਿਰਹਾਣੇ, ਕੰਬਲ ਜਿਹੜੇ, ਕਿਉਂਕਿ ਉੱਥੇ ਸੱਪਾਂ ਦਾ ਸਾਨੂੰ ਪਤਾ ਲੱਗਿਆ, ਉੱਥੋਂ ਫੋਨ ਆਏ ਕਿ ਸੱਪ ਬਹੁਤ ਨਿਕਲ ਰਹੇ ਆ, ਤੇ ਜਿਹੜੇ ਕਿਸਾਨ ਵੀਰ ਖੇਤਾਂ 'ਚ ਜਾਂਦੇ ਆ ਉਹਨਾਂ ਦੇ ਲਈ ਗਮ ਸ਼ੂਜ਼ ਜਿਹੜੇ ਆ ਉਹ ਭੇਜ ਰਹੇ ਆ। ਫਿਰ ਬਰਤਨ ਹੜ੍ਹ ਦੇ ਕਰਕੇ ਲੋਕਾਂ ਦੇ ਰੁੜ ਗਏ ਜਿਹੜੇ ਜਿਨ੍ਹਾਂ ਦੇ ਥੱਲੇ ਮਕਾਨ ਸੀ, ਤੇ ਬਰਤਨਾਂ ਦੇ ਵਿੱਚ ਅਸੀਂ ਪ੍ਰੈਸ਼ਰ ਕੁੱਕਰ, ਪਤੀਲੇ, ਥਾਲੀਆਂ, ਪੂਰੇ ਸੈੱਟ ਅਸੀਂ ਜਿਹੜੇ ਆ ਉਹ ਭੇਜ ਰਹੇ ਆ। ਸੋ ਜਿਹੜੀ ਜਿਹੜੀ ਵੀ ਉੱਥੋਂ ਰਿਕੁਆਇਰਮੈਂਟ ਸਾਨੂੰ ਭੇਜੀ ਗਈ ਆ, ਅਸੀਂ ਇੱਥੇ ਸਾਰਾ ਸੰਗਤ ਦੇ ਵੱਲੋਂ ਜੋ ਬਹੁਤ ਸਹਿਯੋਗ ਆਇਆ, ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ ਕਿ ਜਿਹੜਾ ਉਹਨਾਂ ਨੇ ਇੰਨਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਭਰੋਸਾ ਰੱਖ ਕੇ ਸਾਨੂੰ ਇਹ ਸਾਰੀਆਂ ਰਸਦਾਂ ਭੇਜੀਆਂ ਔਰ ਅਸੀਂ ਇਹ ਅੱਗੇ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਇੱਕ ਲੋੜਵੰਦ ਨੂੰ ਮਿਲੇ, ਜਿਸ ਵੀ ਪਰਿਵਾਰ ਨੂੰ ਲੋੜ ਹੈ ਉਹਨਾਂ ਦੇ ਕੋਲ ਜਾਏ। ਇਹ ਨਹੀਂ ਕਿ ਜਿਨ੍ਹਾਂ ਨੇ ਪਹਿਲਾਂ ਹੀ ਬਹੁਤ ਸਾਰੀ ਸਮੱਗਰੀ ਇਕੱਠੀ ਕਰ ਲਈ ਆ ਉਹ ਲੈ ਜਾਣ। ਅਸੀਂ ਬਕਾਇਦਾ ਲਿਸਟਾਂ ਬਣਾਈਆਂ, ਪਿੰਡਾਂ ਦੇ ਵਿੱਚ ਕਿਸ ਕਿਸ ਦੇ ਜ਼ਿਆਦਾ ਨੁਕਸਾਨ ਹੋਇਆ, ਉਹ ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲੋੜਵੰਦਾਂ ਨੂੰ ਉਹ ਦਿੱਤੀਆਂ ਜਾਣਗੀਆਂ। ਔਰ ਇਸ ਤੋਂ ਬਾਅਦ ਅਗਲੇ ਹਫਤੇ ਫੇਰ ਸਾਡੀ ਇਸੇ ਕੁਆਂਟੀਟੀ ਦੇ ਵਿੱਚ ਜਿਹੜਾ ਸਮਾਨ ਸਾਡੇ ਕੋਲ ਪਿਆ ਹੈ ਉਹ ਅਸੀਂ ਫੇਰ ਭੇਜਾਂਗੇ। ਸਾਡੇ ਮੈਂਬਰ ਸਾਹਿਬ ਦਿੱਲੀ ਕਮੇਟੀ ਦੇ ਜਾਣਗੇ, ਜਾ ਕੇ ਲੋੜਵੰਦਾਂ ਨੂੰ ਜਿਹੜੇ ਲਿਸਟਾਂ ਬਣੀਆਂ ਉਹਨਾਂ ਨੂੰ ਸਾਰਾ ਜੋ ਵੀ ਸਮਾਨ ਭੇਜ ਰਹੇ ਆ ਉਹ ਵੰਡਿਆ ਜਾਏਗਾ। ਪਰ ਸਾਡੀ ਕੋਸ਼ਿਸ਼ ਹੈ ਕਿ ਹਰ ਇੱਕ ਲੋੜਵੰਦ ਨੂੰ ਉਹ ਚੀਜ਼ ਮਿਲੇ। ਸੋ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਸਾਰੀ ਸੰਗਤ ਦਾ, ਦਿੱਲੀ ਦੀ ਸੰਗਤ ਦਾ, ਜਿਨ੍ਹਾਂ ਨੇ ਇੰਨਾ ਭਰੋਸਾ ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਰੱਖਿਆ ਹੈ। ਔਰ ਪੰਜਾਬ ਦੇ ਵਿੱਚ ਜਿੱਥੇ ਸਰਕਾਰਾਂ ਫੇਲ ਹੋ ਚੁੱਕੀਆਂ, ਉੱਥੇ ਸੰਗਤ ਨੇ ਮਿਲ ਕੇ ਜਿਹੜੀ ਆ ਲੋਕਾਂ ਦੀ ਬਾਂਹ ਫੜੀ ਆ। ਸੋ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਆਪ ਵੀ ਜਾ ਕੇ ਸੇਵਾ ਦੇ ਕੇ ਆਈ ਆ ਔਰ ਸਾਡੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਧਿਅਮ ਦੇ ਨਾਲ ਵੀ ਇਹ ਸੇਵਾ ਜਾਰੀ ਹੈ।
ਸਰ, ਇਹਨਾਂ ਇਲਾਕਿਆਂ ਤੋਂ ਬਿਨਾਂ ਹੋਰ ਵੀ ਇਲਾਕਿਆਂ ਦੇ ਵਿੱਚ ਲਾਇਆ ਜਾ ਰਿਹਾ, ਜਿੱਦਾਂ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ, ਫਿਰੋਜ਼ਪੁਰ ਏਰੀਏ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ ਸਰ।
ਬਿਲਕੁਲ ਠੀਕ ਹੈ ਜੀ, ਨੁਕਸਾਨ ਇਹਨਾਂ ਏਰੀਆ ਦੇ ਵਿੱਚ ਵੀ ਹੋਇਆ, ਪਰ ਕਿਉਂਕਿ ਉਧਰ ਕਾਰ ਸੇਵਾ ਵਾਲੇ ਜਿਹੜੇ ਮਹਾਂਪੁਰਸ਼ ਹੈ ਜਾਂ ਹੋਰ ਡੇਰਿਆਂ ਵਾਲੇ ਮਹਾਂਪੁਰਸ਼ ਹੈ, ਉਹ ਸੇਵਾ ਕਰਾ ਰਹੇ ਆ, ਤੇ ਮੈਂ ਸਮਝਦਾ ਉੱਥੇ ਜਾ ਕੇ ਰੈਪੀਟੇਸ਼ਨ ਕਰਨ ਦਾ ਫਾਇਦਾ ਨਹੀਂ ਹੈ, ਕਿਉਂਕਿ ਇੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੋਰਚਾ ਅਜਨਾਲੇ, ਰਮਦਾਸ ਔਰ ਡੇਰਾ ਬਾਬਾ ਨਾਨਕ ਏਰੀਆ ਸੰਭਾਲਿਆ ਸ਼ੁਰੂ ਤੋਂ, ਤੇ ਉਸ ਮੋਰਚੇ ਨੂੰ ਅਸੀਂ ਕੰਟੀਨਿਊ ਜਿਹੜਾ ਸੰਭਾਲਾਂਗੇ ਜਦ ਤੱਕ ਵੀ ਉੱਥੇ ਲੋੜ ਹੈ।